ਪਠਾਨਕੋਟ ਵੱਲ ਜਾ ਰਹੀ ਇੱਕ ਕਾਰ ਬਟਾਲਾ ਦੇ ਨੇੜੇ ਪਿੰਡ ਅਲੀਵਾਲ ਦੇ ਬਾਈਪਾਸ ਤੇ ਪਹੁੰਚੀ ਤਾਂ ਕਾਰ ਨੂੰ ਲੱਗੀ ਭਿਆਨਕ ਅੱਗ। ਕਾਰ 'ਚ ਕਿੰਨੇ ਯਾਤਰੀ ਸਵਾਰ ਸਨ ਜਾਂ ਕਾਰ ਕਿਸ ਕੰਪਨੀ ਦੀ ਸੀ, ਇਸ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਇਸ ਕਾਰ ਨੂੰ ਲੱਗੀ ਅੱਗ ਤੇ ਕਾਬੂ ਪਾਉਣ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਦੇ ਕਰਮਚਾਰੀ ਰਾਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਅਲੀਵਾਲ ਬਾਈਪਾਸ ਨੇੜੇ ਇੱਕ ਕਾਰ ਨੂੰ ਅੱਗ ਲੱਗੀ ਹੈ, ਜਿਸ ਤੇ ਉਹ ਆਪਣੇ ਮੁਲਾਜ਼ਮਾਂ ਸਮੇਤ ਮੌਕੇ ਤੇ ਪਹੁੰਚੇ ਅਤੇ ਆਪਣੀ ਇੱਕ ਗੱਡੀ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਕਾਰ ਵਿੱਚ ਕਿੰਨੀਆਂ ਸਵਾਰੀਆਂ ਸਨ ਜਾਂ ਇਸ ਗੱਡੀ ਦਾ ਮਾਲਕ ਕੌਣ ਹੈ, ਇਸ ਬਾਰੇ ਹੁਣ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਕੁਝ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੱਡੀ ਵਿੱਚ ਤਿੰਨ ਲੋਕ ਸਵਾਰ ਸਨ, ਪਰ ਹੁਣ ਤੱਕ ਇਹ ਗੱਲ ਸਪਸ਼ਟ ਨਹੀਂ ਹੋ ਸਕੀ। ਉਧਰ ਮੌਕੇ ਤੇ ਪੁਲਿਸ ਵੀ ਪਹੁੰਚ ਗਈ, ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਰਕੇਸ਼ ਕੁਮਾਰ, ਮੈਂ ਸਫਾਈ ਅਫਸਰ ਇੱਥੇ।
ਸਰ, ਇਹ ਕੀ ਹੋਇਆ ਗੱਡੀ ਨੂੰ?
ਸਰ, ਸਾਨੂੰ ਨਹੀਂ ਪਤਾ ਕਿ ਸਾਨੂੰ ਫੋਨ ਆਇਆ ਕਿ ਫਲਾਣੀ ਜਗ੍ਹਾ ਅੱਗ ਲੱਗੀ ਦੀ ਹੈ। ਤਾਂ ਅਸੀਂ ਸਾਨੂੰ ਫੋਨ ਤੇ ਸੁਣਦੇ ਅਸੀਂ ਇੱਥੇ ਆ ਗਏ ਹਾਂ, ਦੇਖਦੇ ਗੱਡੀ ਨੂੰ ਅੱਗ ਲੱਗੀ, ਪਰ ਅਸੀਂ ਅੱਗ ਤੋਂ ਕੰਟਰੋਲ ਕਰ ਲਿਆ। ਗੱਡੀ ਮੈਂ ਕਿਹਾ ਸੀਐਨਜੀ ਗੱਡੀ ਲੱਗ ਰਹੀ ਹੈ ਜੀ ਦੇਖਣ ਨੂੰ।
ਤੇ ਕੋਈ ਇਹਦਾ ਮਾਲਕ ਕੋਈ ਗੱਡੀ ਦਾ?
ਨਹੀਂ, ਸਾਡੇ ਸਾਹਮਣੇ ਕੋਈ ਮਾਲਕ ਨਹੀਂ ਆਇਆ, ਨਾ ਸਾਨੂੰ ਕੋਈ ਮਿਲਿਆ। ਅਸੀਂ ਆਪਣਾ ਕਾਰਵਾਈ ਕੀਤੀ, ਅੱਗ ਬੁਝਾ ਦਿੱਤੀ ਹੈ। ਨਹੀਂ ਨਹੀਂ, ਸਾਡੀ ਬਟਾਲੇ ਦੀ ਹੈ, ਬਟਾਲੇ ਤੋਂ ਗੱਡੀ ਆਈ ਸਾਡੀ।
ਠੀਕ ਹੈ।